ਪ੍ਰਭੂ ਯੀਸ਼ੂ ਮਸੀਹਾ ਦੇ ਸਰਵ ਸ਼ਕਤੀਸ਼ਾਲੀ ਪਰਮੇਸ਼ਰਤਾਈ ਨਾਮ ਵਿੱਚ ਆਪ ਸਭ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪ੍ਰਭੂ ਯੀਸ਼ੂ ਦਾ ਦਾਸ ਪਾਸਟਰ ਸਟੀਫਨ ਨਜ਼ੀਰ ਮਸੀਹ, ਚਰਚ YESHUA KA GHar ਤੋਂ, ਤੇ ਤੁਸੀਂ ਮੇਰੇ ਨਾਲ ਸੁਣ ਰਹੇ ਹੋ ਕੁਝ ਪਲ ਮਸੀਹ ਦੇ ਨਾਲ। ਯੇਸ਼ੂਆ ਨੇ ਇੱਕ ਗਧੀ ਨੂੰ ਤੇ ਉਹਦੇ ਬੱਚੇ ਨੂੰ ਚੁਣਿਆ। ਇਸ ਲਈ ਨਹੀਂ ਕਿ ਉਹ ਗਧੀ ਬਹੁਤ ਸਪੈਸ਼ਲ ਸੀ, ਉਹ ਫੈਮਿਲੀ ਬਹੁਤ ਸਪੈਸ਼ਲ ਸੀ ਤੇ ਉਹ ਗਧੀ ਦਾ ਬੱਚਾ ਬਹੁਤ ਪਿਆਰਾ ਸੀ, ਬਹੁਤ ਸਪੈਸ਼ਲ ਸੀ। ਨਹੀਂ, ਇਸ ਲਈ ਨਹੀਂ, ਪਰ ਇਸ ਲਈ ਕਿਉਂਕਿ ਯੇਸ਼ੂਆ ਕਿਰਪਾਲੂ ਤੇ ਦਿਆਲੂ ਪਰਮੇਸ਼ਵਰ ਹੈ ਨਾ। ਉਹ ਸਾਨੂੰ ਸਾਡੀ ਤਾਕਤ ਦੇ ਅਨੁਸਾਰ, ਸਾਡੀ ਸਾਮਰਥ ਦੇ ਨਾਲ, ਸਾਡੀ ਫੈਮਿਲੀ ਬੈਕਗ੍ਰਾਉਂਡ ਦੇ ਨਾਲ, ਸਾਡੀ ਪੜ੍ਹਾਈ, ਸਾਡਾ ਰੰਗ, ਸਾਡਾ ਟੈਲੈਂਟ, ਇਹਨਾਂ ਚੀਜ਼ਾਂ ਦੇ ਨਾਲ ਨਹੀਂ ਦੇਖਦਾ। ਉਹ ਸਿਰਫ ਸਾਨੂੰ ਇਸ ਕਰਕੇ ਚੁਣਦਾ ਆ ਕਿਉਂਕਿ ਯੇਸ਼ੂਆ ਕਿਰਪਾ ਕਰਨ ਵਾਲਾ ਤੇ ਦਇਆ ਕਰਨ ਵਾਲਾ ਪਰਮੇਸ਼ਵਰ ਹੈ ਅਤੇ ਉਹਨੇ ਸਾਨੂੰ ਚੁਣ ਕੇ ਉਹ ਸਾਡੇ ਉੱਪਰ ਇਸ ਲਈ ਸਵਾਰ ਹੁੰਦਾ ਆ ਤਾਂ ਕਿ ਅਸੀਂ ਉਹਦੇ ਲੀਡਰ ਬਣਨ ਤੋਂ ਬਾਅਦ, ਉਹਦੇ ਕ੍ਰਿਸਚਨ ਬਣਨ ਤੋਂ ਬਾਅਦ, ਉਹਦੇ ਮਸੀਹੀ ਵਿਸ਼ਵਾਸੀ ਬਣਨ ਤੋਂ ਬਾਅਦ, ਇੱਕ ਪਾਸਟਰ ਬਣਨ ਤੋਂ ਬਾਅਦ ਹਮੇਸ਼ਾ ਇਹ ਯਾਦ ਰੱਖੀਏ ਕਿ ਸਾਡੇ ਉੱਤੇ ਕੌਣ ਸਵਾਰ ਆ ਨਾ, ਕੌਣ ਸਾਡਾ ਸੰਦੇਸ਼ ਹੋਣਾ ਚਾਹੀਦਾ ਆ, ਕੌਣ ਸਾਡਾ ਪ੍ਰਚਾਰ ਹੋਣਾ ਚਾਹੀਦਾ ਆ, ਕਿਹਨੂੰ ਅਸੀਂ ਆਪਣੇ ਸਿਰ ਤੇ ਬਿਠਾਉਣਾ ਆ। ਠੀਕ ਹੈ, ਸੋ ਯੇਸ਼ੂਆ ਨੇ ਸਾਨੂੰ ਚੁਣਿਆ ਆ ਤੇ ਉਹ ਸਾਡੇ ਉੱਪਰ ਸਵਾਰ ਆ ਤੇ ਉਹੀ ਹਮੇਸ਼ਾ ਸਾਡਾ ਮੈਸੇਜ, ਸਾਡਾ ਲੋਕਾਂ ਦੇ ਵਿੱਚ ਸੰਦੇਸ਼ ਹੋਣਾ ਚਾਹੀਦਾ ਹੈ। ਠੀਕ ਹੈ, ਸੋ ਕਦੀ ਵੀ ਇਹ ਗੱਲ ਨਾ ਭੁੱਲੋ ਕਿ ਤੁਹਾਨੂੰ ਕਿਹਨੇ ਚੁਣਿਆ ਤੇ ਕੌਣ ਤੁਹਾਡੇ ਉੱਤੇ ਸਵਾਰ ਆ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਹ ਜਿਹੜਾ ਸਭਨਾਂ ਤੋਂ ਉੱਤੇ ਹੈ, ਉਹਨੇ ਤੁਹਾਨੂੰ ਚੁਣਿਆ ਕਿ ਉਹ ਤੁਹਾਡੇ ਉੱਪਰ ਸਵਾਰ ਹੋਵੇ। ਠੀਕ ਹੈ, ਇਸ ਲਈ ਉਹਨੂੰ, ਉਹਦੇ ਸੰਦੇਸ਼ ਨੂੰ ਤੇ ਉਹਦਾ ਆਦਰ ਕਰਨ ਨੂੰ, ਉਹਦੀ ਇੱਜ਼ਤ ਕਰਨਾ ਇਹ ਕਦੀ ਵੀ ਨਾ ਭੁੱਲੋ। ਉਹਦੀ ਭਗਤੀ ਕਦੀ ਵੀ ਹਲਕੇ ਚ ਨਾ ਲਓ। ਪਰ ਲੋਕਾਂ ਨੇ ਗਧੇ ਨੂੰ ਨਹੀਂ ਬਲਕਿ ਯੇਸ਼ੂਆ ਦੀ ਪ੍ਰੈਜ਼ੈਂਸ ਨੂੰ, ਯੇਸ਼ੂਆ ਦੀ ਹਜ਼ੂਰੀ ਨੂੰ ਆਦਰ ਕੀਤਾ ਸੀਗਾ। ਹਾਂ, ਗਧਾ ਕੱਪੜਿਆਂ ਤੇ ਤੁਰਿਆ, ਹਾਂ, ਗਧਾ ਡਾਲੀਆਂ ਤੇ ਤੁਰਿਆ, ਹਾਂ, ਗਧੀ ਵੀ ਤੁਰੀ ਹੋਊਗੀ। ਇੱਥੇ ਕੀ ਹੈ? ਜਿਹਦੇ ਉੱਪਰ ਯੇਸ਼ੂਆ ਸਵਾਰ ਹੈ, ਉਹਨਾਂ ਨੂੰ ਆਦਰ ਮਿਲਦਾ ਹੈ। ਪਰ ਇਹ ਗੱਲ ਕਦੀ ਨਾ ਭੁੱਲੋ ਕਿ ਇੱਕ ਹੈ ਜਿਹਦੇ ਕਰਕੇ ਸਾਨੂੰ ਆਦਰ ਮਿਲ ਰਿਹਾ ਹੈ ਤੇ ਉਹਨੂੰ ਆਦਰ ਕਰਨਾ ਤੇ ਉਹਦਾ ਦੂਸਰਿਆਂ ਤੋਂ ਆਦਰ ਕਰਵਾਉਣਾ, ਇਹ ਸਾਨੂੰ ਕਦੀ ਵੀ ਨਹੀਂ ਭੁੱਲਣਾ ਚਾਹੀਦਾ। ਠੀਕ ਹੈ, ਇਸ ਲਈ ਉਹਦੀ ਹਜ਼ੂਰੀ ਦਾ ਹਮੇਸ਼ਾ ਆਦਰ ਕਰੋ।
ਫਿਰ ਆਖਰ ਦੇ ਵਿੱਚ ਕਿਉਂ ਯੇਸ਼ੂਆ ਗਧੀ ਦੇ ਉੱਪਰ ਹੀ ਸਵਾਰ ਹੋਇਆ? ਕਿਉਂ ਉਹਨੇ ਗਧੇ ਨੂੰ ਹੀ ਚੁਣਿਆ? ਉਹ ਘੋੜੇ ਦੇ ਉੱਪਰ ਕਿਉਂ ਨਹੀਂ ਆਇਆ ਨਾ? ਕਿਉਂ ਯੇਸ਼ੂਆ ਰਾਜਾ ਗਧੇ ਤੇ ਚੜ੍ਹਿਆ? ਕਿਉਂਕਿ ਗਧੇ 'ਚ ਇੱਕ ਖਾਸੀਅਤ ਹੁੰਦੀ ਹੈ ਕਿ ਗਧੇ ਦੇ ਉੱਪਰ ਜਦੋਂ ਕੋਈ ਸਵਾਰ ਹੁੰਦਾ ਹੈ ਤੇ ਗਧਾ ਆਪਣੀ ਧੌਣ ਨੀਵੀਂ ਕਰ ਦਿੰਦਾ ਹੈ, ਗਧਾ ਆਪਣੇ ਆਪ ਨੂੰ ਅਧੀਨ ਕਰ ਦਿੰਦਾ ਹੈ। ਪਰ ਘੋੜੇ 'ਚ ਇਹ ਖੂਬੀ ਨਹੀਂ ਹੁੰਦੀ। ਘੋੜੇ ਦੇ ਉੱਪਰ ਜਦੋਂ ਕੋਈ ਸਵਾਰ ਹੁੰਦਾ ਹੈ ਤੇ ਘੋੜਾ ਆਪਣੀ ਹਿੱਕ ਤਾਣ ਲੈਂਦਾ ਹੈ, ਕਿਉਂਕਿ ਘੋੜੇ ਨੂੰ ਆਪਣੀ ਤਾਕਤ ਤੇ ਮਾਣ ਹੁੰਦਾ ਹੈ। ਠੀਕ ਹੈ, ਇਹ ਗੱਲ ਇਸ ਖਜੂਰੀ ਐਤਵਾਰ ਯਾਦ ਰੱਖਿਓ ਕਿ ਯੇਸ਼ੂਆ ਅਧੀਨ ਲੋਕਾਂ ਦੇ ਉੱਪਰ ਦਇਆ ਕਰਦਾ ਹੈ, ਉਹ ਅਧੀਨਾਂ ਦੇ ਉੱਪਰ ਸਵਾਰ ਹੁੰਦਾ ਹੈ। ਉਹਦੀ ਹਜ਼ੂਰੀ ਹਰ ਕਿਸੇ ਨੂੰ ਨਹੀਂ ਮਿਲਦੀ। ਉਹਦੀ ਹਜ਼ੂਰੀ ਦੇ ਲਈ ਤੁਹਾਨੂੰ ਹਮੇਸ਼ਾ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਯੇਸ਼ੂਆ ਹੀ ਸਾਰੇ ਆਦਰ ਦੇ, ਸਾਰੀ ਮਹਿਮਾ ਦੇ, ਸਾਰੀ ਸਤੁਤੀ ਦੇ ਤੇ ਸਾਡੇ ਸਾਰੇ ਮੈਸੇਜ ਦੇ ਹੀਰੋ ਬਣਨ ਦਾ ਯੋਗ ਆ, ਕਿਉਂਕਿ ਉਹ ਸਾਡੇ ਲਈ ਕਰੂਸ ਤੇ ਬਲੀਦਾਨ ਹੋਇਆ ਹੈ। ਪ੍ਰਭੂ ਯੀਸ਼ੂ ਮਸੀਹਾ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਆਸ਼ੀਸ਼ ਦੇ। God bless you.